आने वाले महान किया शिव शनि मंदिर मार्च प्रबंधक कमेटी वालों विशाल शोभा यात्रा कटी गई इस मौके विशाल यात्रा श्री पवन गुप्ता जी श्रीमती सोनिया गुप्ता जी प्रधान नगर कौंसल वाधा अपना, विशेष तौर तो पर पहुंचे ਅਤੇ ਪੂਰਜ ਅਰਚਨਾ ਕੀਤੀ ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਵਾਈਸ ਪ੍ਰਧਾਨ ਜੀ ਸਿੰਘ ਜੀ ਨਗਰ ਕੌਂਸਲ ਫਲਤਾ ਦਾ ਇਕਮਤ ਫਾਜ਼ੀ ਜੀ ਦਾ ਨਾਮ ਬੀ ਜੀ ਬੀ ਨਗਰ ਮੰਡਲ ਪ੍ਰਧਾਨ ਦੀ ਬਖਸ਼ਿਵਾਤ ਤੇ ਹੋਰ ਵੱਕਤ ਪਾਰਟੀ ਸਾਡੇ ਨੂੰ ਕੁਝ ਇਸ ਮੌਕੇ ਨਗਰ ਕੌਂਸਲ ਪ੍ਰਧਾਨ ਸੋਨੀਆ ਗੁਪਤਾ ਤੇ ਸ਼੍ਰੀ ਪੰਮ ਗੁਪਤਾ ਜੀ ਵੱਲੋਂ ਛੰਡੀ ਦੀ ਰਸਮ ਅਦਾ ਕੀਤੀ ਗਈ ਤੇ ਸ਼ੁਭਾਯਕ ਮੰਦਰ ਪਾਪਾ ਸ਼ਹਿਰ ਅੰਦਰ ਗੁਜ਼ਰੀ ਜਿੱਥੇ ਦੁਕਾਨਦਾਰਾਂ ਵੱਲੋਂ ਪੁੱਲਾਂ ਹੀ ਵਰਖਾ ਕਰਕੇ ਲੋੜ ਦਾ ਸਵਾਗਤ ਕੀਤਾ ਗਿਆ ਅਤੇ ਥਾਂ-ਥਾਂ ਤੇ ਲੰਗਰ ਵੀ ਲਗਾਈ ਗਈ ਇਸ ਯਾਤਰਾ ਨੂੰ ਲੈ ਕੇ ਕੀ ਕਹਿਣਾ ਹੈ ਸਰਬੰਧਕ ਕਮੇਟੀ ਆਪ ਹੁੰਦ ਕਰਦੇ ਆ ਗੱਲਵਾ ਆਹ ਕਰਦੇ ਆ ਕਮੇਟੀ ਆਪ ਨੂੰ शंकर भगवान की शंकर जी की बारात परिक्रमा कर रही है छब्बीस तो फरवरी की बाबा जी की बारात शिवरात्रि है तो सारी संत में आज भी तो सारे आम लोग बहुत द्राशे महजूम है क्योंकि बाबा जी की बरात के ठाकुर की इस तरह देवी देवता सारे आए हुए हैं पधारे हुए हैं छब्बी की ਸਾਹਿਬ ਦੇ ਮੰਦਿਰ ਦਾ ਉਦਘਾਟਨ ਹੋ ਜਾਏਗਾ ਤੇ ਚਾਰ ਪਹਿਰ ਦੀ ਪੂਜਾ ਦਾ ਜੋ ਪ੍ਰਾਵਧਾਨ ਹੈ ਮੰਦਿਰ ਦੇ ਵਿੱਚ ਉਹ ਪੂਰਾ ਹੋਏਗਾ ਸਵੇਰ ਦੁਪਹਿਰ ਸ਼ਾਮ ਦੀ ਚਾਰ ਸਮੇਂ ਹੈ ਸਵੇਰ 6 ਵਜੇ ਤੋਂ 12 ਵਜੇ ਸੇ ਸ਼ਾਮ 6 ਵਜੇ ਤੋਂ ਰਾਤ ਨੂੰ 12 ਵਜੇ ਤੇ ਚਾਰ ਪਹਿਰ ਦੀ ਪੂਜਾ ਕੰਟੀਨਿਊਸ਼ਨ ਦੇ ਵਿੱਚ ਹੋਏਗੀ ਸਾਰੇ ਭਗਤਾਂ ਨੂੰ ਮਿਲੇ ਜਿਹੜੇ ਕਿ ਮੰਦਿਰ ਦੇ ਵਿੱਚ ਪਹੁੰਚੋ ਅਗੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਬੋਲੇ ਨਾਥ ਜੈ ਬੋਲੇ ਨਾਥ ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ

ਧੰਨਵਾਦ ਸਾਰਿਆਂ ਸਮਾਜਿਕ ਧਾਰਮਿਕ ਰਾਜਨੀਤਿਕ ਸਮਾਜ ਦਾ ਪ੍ਰੈਸ ਮੀਡੀਆ ਦਾ ਪੂਰੇ ਸ਼ਹਿਰ ਦੇ ਵਸਨੀਕਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਸਾਥ ਦਿੱਤਾ ਉਸ ਤੋਂ ਬਾਅਦ 26 ਨੂੰ ਜੋ ਮਰਹਮਤ ਦਿਹਾੜਾ ਬਣਾਇਆ ਜਾ ਰਿਹਾ ਹੈ ਪਰਤਾਏ ਜਾ ਰਹੇ ਮੇਰੇ ਵੀਰੋ ਬਾਬਾ ਜੀ ਦਾ ਮਹੰਤਾਰਾ ਸਾਰਾ ਚੱਲੇਗਾ ਕੋ ਸਾਰੀ ਨਗਰ ਵਸਨੀਕਾਂ ਨੂੰ ਪੂਰੇ ਸ਼ਹਿਰ ਪਾਕਤਾਨੂ ਵਿੱਚ ਪਰਿਵਾਰ ਸਹਿਤ ਪਹੁੰਚ ਕੇ ਹਾਜ਼ਰੀ ਭਰਨ ਬੋਲੇ بابا ਦਾ ਅਸੀਰਵਾਦ ਲੈਣਾ ਲੰਗਰ ਪਛਾ ਦੇ ਗ੍ਰਹਿਣ ਕਰਨੇ ਧੰਨਵਾਦ ਸਾਰੇ ਸ਼ਹਿਰ ਦੇ ਵਸਨੀਕਾਂ ਦਾ ਮਾਪਟਾ ਨਾਲ ਜਿਨ੍ਹਾਂ ਨੇ ਇੱਥੇ ਲੰਗਰ ਪਟਾਰੇ ਲਗਾਏ ਗਏ ਜਿ ਸ਼ੋਭ ਯਾਤਰਾ ਦੇ ਲੰਗਰ ਪਟਾਰੇ ਲਗਾਏ ਗਏ ਪਾਸੇ ਦੀ ਸੇਵਾ ਵਰਸਲ ਇੰਸਟਿਟਿਊਟ ਤੋਂ ਵਰਸਲ ਪਰਿਵਾਰ ਦੀ ਹਾਜ਼ਰੀ ਸਦੇ ਚੱਕਰ ਦੀ ਕਮਲ ਵਰਸਲ ਜੀ

नृत्य बहुत बढ़िआँ नृत्य होइत